ਦੁਬਾਰਾ ਭਰਤੀ ਦੀ ਗੱਲ ਸ਼ੁਰੂ ਕਰੀ ਸੀਗੀ, ਉਹ ਵੀ ਅਸੀਂ ਭਰਤੀ ਕਰ ਲਈ, ਤੇ ਉਹ ਕਹਿੰਦੇ ਜਿਹੜੀ ਭਰਤੀ ਅਸੀਂ ਸ਼ੁਰੂ ਕੀਤੀ ਸੀ ਬਕਾਇਦਾ ਜਥੇਦਾਰ ਨੇ ਉਹਦਾ ਸਵਾਗਤ ਵੀ ਕੀਤਾ ਸੀਗਾ। ਸੋ ਇਹ ਇਹ ਕਿਸ ਤਰੀਕੇ ਦੇ ਬਿਆਨ ਨੇ?
ਹੂੰ ਦੂਜਾ ਜਿਹੜਾ ਵੱਡਾ ਹੁਕਮਨਾਮਾ ਇਹ ਸੀ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਹੈ, ਇਹ ਨੈਤਿਕ ਅਧਿਕਾਰ ਜਿਹੜਾ ਹੈ ਕੌਮ ਦੀ ਅਗਵਾਈ ਕਰਨ ਦਾ ਗਵਾ ਚੁੱਕੀ ਹੈ, ਤੇ ਉਹੀ ਮੌਜੂਦਾ ਲੀਡਰਸ਼ਿਪ ਸਾਰੇ ਉਹੀ ਡਿਸੀਜਨ ਲੈ ਰਹੀ ਹੈਗੀ ਹੈ। ਤੁਸੀਂ ਦੇਖੋ ਨਾ ਕਿ ਨੈਤਿਕ ਅਧਿਕਾਰ ਕਹਿੰਦੇ ਕਿ ਮੌਜੂਦਾ ਲੀਡਰਸ਼ਿਪ ਗਵਾ ਚੁੱਕੀ ਹੈ, ਉਹੀ ਮੌਜੂਦਾ ਲੀਡਰਸ਼ਿਪ ਸ਼੍ਰੋਮਣੀ ਕਮੇਟੀ ਤੇ ਵੀ ਕਾਬਜ ਹੈ, ਉਹੀ ਜਿਹੜਾ ਹੈ jathedar harpreet singh ਹੋਣ ਵਾਲਾ ਵੀ ਮਸਲਾ ਉਹੀ ਹੁੰਦਾ ਹੈ।
ਹੂੰ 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 ਉਧਰ ਵੀ ਕਾਬਜ਼ ਆ। ਹੂੰ ਹੂੰ
ਕੀ ਉਹ ਤਿੰਨ ਦਿਨਾਂ ਦੇ ਅੰਦਰ ਅਸਤੀਫੇ ਹੋਏ? ਹੁਣ ਜੇ ਮਹੀਨੇ ਦੇ ਅੰਦਰ ਤੇਤੀ ਲੱਖ ਬੰਦਾ ਭਰਤੀਆਂ ਕਰ ਰਿਹਾ ਹੈ, ਹੁਣ ਜਿਹੜੇ ਐਕਸਪਰਟਸ ਹੈਗੇ ਨੇ, ਉਹ ਇਹ ਜਿਹੜੇ ਆਪਾਂ ਕਹਿ ਲਈਏ ਕਿ ਮਾਹਿਰ ਨੇ, ਉਹ ਕਹਿੰਦੇ ਫਿਰ ਤੇ ਮੇਲੇ ਵਰਗਾ ਮਾਹੌਲ ਹੋਣਾ ਚਾਹੀਦਾ ਕਿ ਥਾਂ ਥਾਂ ਦੇ ਬੂਥ ਲੱਗੇ ਹੋਏ ਆ।
ਜੁੜ ਗਿਆ। ਹਾਂ। ਹੂੰ ਹੂੰ ਹੋਣਾ ਚਾਹੀਦਾ ਸੀ। ਹਾਂ ਹਾਂ ਬਣ ਰਿਹਾ।
ਹੁਣ ਜੇ ਵੀਹ ਲੱਖ ਪਰਚੀਆਂ ਆਈਆਂ ਤੇ ਵੀਹ ਕੋਈ ਇਦਾਂ ਦੇ ਮੇਲੇ ਵਾਲੇ ਮਾਹੌਲ ਦੀ ਕੋਈ ਵੀਡੀਓਸ ਨਹੀਂ ਆਈ ਹੈਗੀ, ਕੋਈ ਇਸ ਤਰ੍ਹਾਂ ਦਾ ਨਹੀਂ ਲੱਗਿਆ।
ਹਾਂ, ਸੀਗਾ ਨਹੀਂ ਕੋਈ ਪਿੰਡਾਂ 'ਚ। ਹਾਂਜੀ। ਹੂੰ ਹੂੰ
ਇੱਕ ਬੰਨੇ ਕਹਿੰਦੇ ਕਿ ਸਾਨੂੰ ਸੰਵਿਧਾਨਿਕ ਤੌਰ ਤੇ ਅੜਿੱਕਾ ਹੈਗਾ ਕਿ ਅਸੀਂ ਧਾਰਮਿਕ ਸਥਾਨ ਦੀ ਉਹ ਨਹੀਂ ਵਰਤੋਂ ਨਹੀਂ ਕਰ ਸਕਦੇ, ਤੇ ਉਹੀ ਫਿਰ ਗੁਰੂ ਘਰਾਂ ਚੋਂ ਜਿਹੜੀਆਂ ਤਸਵੀਰਾਂ ਆਈਆਂ ਉਹ ਵੀ ਨਾਰਮਲ ਇਕੱਠ।
ਸਾਡਾ ਅੜਿੱਕਾ। ਹਾਂ, ਨਹੀਂ ਕਰ ਸਕਦੇ। ਹੂੰ ਹੂੰ ਹੂੰ
ਹੁਣ ਸੱਤ ਮੈਂਬਰੀ ਕਮੇਟੀ ਨੇ ਟੇਕ ਓਵਰ ਕਰਨਾ ਸੀ ਪੂਰੀ ਭਰਤੀ ਦੀ ਮੁਹਿੰਮ ਨੂੰ, ਨਾ ਕਿ ਸੱਤ ਮੈਂਬਰੀ ਕਮੇਟੀ ਨੇ ਦੀਆਂ ਤੁਸੀਂ ਕਿਸੇ ਹੁਸ਼ਿਆਰਪੁਰ, ਜਿੱਦਾਂ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਹੁਸ਼ਿਆਰਪੁਰ ਦੀ ਡਿਊਟੀ ਲਾਤੀ, ਜਾਂ ਮਨਪ੍ਰੀਤ ਸਿੰਘ ਇਆਲੀ ਹੋਣਾ ਦੀ ਉਹ ਪਤਾ ਨਹੀਂ ਕਿੱਥੇ ਪੰਜਾਬ ਤੋਂ ਬਾਹਰ ਲਗਾ ਦਿੱਤੀ।
ਮੁਹਿੰਮ ਨੂੰ। ਹੂੰ ਹੂੰ ਲਾਤੀ। ਹੂੰ
ਉਹਨਾਂ ਨੇ ਉਹਦਾ ਇੱਕ ਹਿੱਸਾ ਨਹੀਂ ਸੀ ਹੋਣਾ, ਉਹਨਾਂ ਨੇ ਉੱਪਰ ਟੌਪ ਤੇ ਬੈਠ ਕੇ ਉਹ ਸਾਰੀ ਚੀਜ਼ ਦੀ ਨਿਗਰਾਨੀ ਕਰਨੀ ਸੀ, ਮਤਲਬ ਉੱਪਰ ਉਹ ਹੋਣੇ ਸੀ।
ਨਿਗਰਾਨੀ ਕਰਨੀ ਹੈ। ਹੂੰ ਹੂੰ ਸੋ ਜੇ ਅਸੀਂ ਇੰਜ ਸਮਝਣ ਦੀ ਕੋਸ਼ਿਸ਼ ਕਰ ਲਈਏ ਕਿ ਹਾਲਾਂਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜਾ ਹੈ ਉਹ ਬਕਾਇਦਾ ਇਹ ਕਹਿ ਦਿੱਤਾ ਜਾਂਦਾ ਹੈ ਕਿ ਨਵੀਂ ਭਰਤੀ ਹੋਊਗੀ, ਪਰ ਕਿਤੇ ਨਾ ਕਿਤੇ Akali Dal ਇਸ ਸਾਰੇ ਮਸਲੇ ਦੇ ਵਿੱਚ ਆਪਣੀ ਛਵੀ ਨੂੰ ਬਚਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦਾ ਨਜ਼ਰ ਆਉਂਦਾ, ਜਿੱਥੇ ਕਿ Akali Dal ਦੇ ਹਰਚਰਨ ਸਿੰਘ ਬੈਂਸ ਹੋਰਾਂ ਦੇ ਵੱਲੋਂ ਇੱਕ ਪੋਡਕਾਸਟ ਕੀਤਾ ਜਾਂਦਾ ਜਿਹਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਨੇ ਦੋ ਚਾਰ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਰੱਖੀਆਂ। ਉਹ ਕਹਿੰਦੇ ਕਿ ਜੋ ਜੋ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚ ਕਿਹਾ ਗਿਆ, ਉਹਦੇ 'ਚ ਉਹਨਾਂ ਨੇ ਦੋ ਤਿੰਨ ਚੀਜ਼ਾਂ ਕਹੀਆਂ ਸੀਗੀਆਂ, ਜਾਂ ਸਜ਼ਾ ਪੂਰੀਆਂ ਕਰਨੀਆਂ ਜਾਂ ਜਿਹੜੀ ਹੈ ਵਾਪਸ ਉਹ ਪੈਸਾ ਜਮ੍ਹਾਂ ਕਰਾਉਣਾ।
ਹੂੰ
ਸੋ ਕਹਿੰਦੇ ਕਿਤੇ ਨਾ ਕਿਤੇ ਅਸੀਂ ਉਹ ਜਿਹੜੀਆਂ ਚੀਜ਼ਾਂ ਉਹ ਪੂਰੀਆਂ ਕਰ ਲਈਆਂ ਆ। ਇਸ ਤੋਂ ਅਲੱਗਾ ਜਿਹੜਾ ਆ ਦੁਬਾਰਾ ਭਰਤੀ ਦੀ ਗੱਲ ਸ਼ੁਰੂ ਕਰੀ ਸੀਗੀ, ਉਹ ਵੀ ਅਸੀਂ ਭਰਤੀ ਕਰ ਲਈ, ਤੇ ਉਹ ਕਹਿੰਦੇ ਜਿਹੜੀ ਭਰਤੀ ਅਸੀਂ ਸ਼ੁਰੂ ਕੀਤੀ ਸੀ ਬਕਾਇਦਾ ਜਥੇਦਾਰ ਨੇ ਉਹਦਾ ਸਵਾਗਤ ਵੀ ਕੀਤਾ ਸੀਗਾ। ਸੋ ਇਹ ਇਹ ਕਿਸ ਤਰੀਕੇ ਦੇ ਬਿਆਨ ਨੇ, ਜਾਂ ਇੰਜ ਕਹਿ ਲਈਏ ਵੀ ਇੱਥੇ akal takth sahib ਜਾਂ ਜਥੇਦਾਰ ਸਾਹਿਬ ਨੂੰ ਦੋਸ਼ੀ ਕਿਤੇ ਨਾ ਕਿਤੇ ਕਿਉਂ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ?
ਹੂੰ ਆ ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਕਿਤੇ ਨਾ ਕਿਤੇ akal takth sahib ਦੇ ਜਥੇਦਾਰ ਦੇ ਉੱਤੇ ਸਵਾਲ ਉਠਾਉਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਔਰ ਸਿੱਧੇ ਕਲੈਸ਼ ਦੇ ਵਿੱਚ ਹੈਗੇ ਨੇ।
ਸ਼ੁਰੂ ਹੋ ਜਾ। ਹੂੰ ਹੂੰ
ਹੁਕਮਨਾਮੇ ਤਾਂ ਇਹ ਸੀ ਕਿ ਤਿੰਨ ਦਿਨ ਦੇ ਅੰਦਰ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦਾ ਅਸਤੀਫਾ ਜਿਹੜਾ ਉਹ ਪ੍ਰਵਾਨ ਹੋਵੇ, ਇਹ ਹੁਕਮਨਾਮਾ ਸੀ।
ਹੂੰ
ਦੂਜਾ ਜਿਹੜਾ ਵੱਡਾ ਹੁਕਮਨਾਮਾ ਇਹ ਸੀ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਹੈ, ਇਹ ਨੈਤਿਕ ਅਧਿਕਾਰ ਜਿਹੜਾ ਹੈ ਕੌਮ ਦੀ ਅਗਵਾਈ ਕਰਨ ਦਾ ਗਵਾ ਚੁੱਕੀ ਹੈ, ਤੇ ਉਹੀ ਮੌਜੂਦਾ ਲੀਡਰਸ਼ਿਪ ਸਾਰੇ ਉਹੀ ਡਿਸੀਜਨ ਲੈ ਰਹੀ ਹੈਗੀ ਹੈ। ਤੁਸੀਂ ਦੇਖੋ ਨਾ ਕਿ ਨੈਤਿਕ ਅਧਿਕਾਰ ਕਹਿੰਦੇ ਕਿ ਮੌਜੂਦਾ ਲੀਡਰਸ਼ਿਪ ਗਵਾ ਚੁੱਕੀ ਹੈ, ਉਹੀ ਮੌਜੂਦਾ ਲੀਡਰਸ਼ਿਪ ਸ਼੍ਰੋਮਣੀ ਕਮੇਟੀ ਤੇ ਵੀ ਕਾਬਜ ਹੈ, ਉਹੀ ਜਿਹੜਾ ਹੈ jathedar harpreet singh ਹੋਣ ਵਾਲਾ ਵੀ ਮਸਲਾ ਉਹੀ ਹੁੰਦਾ ਹੈ।
ਹੂੰ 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 ਉਧਰ ਵੀ ਕਾਬਜ਼ ਆ। ਹੂੰ ਹੂੰ
ਕੀ ਉਹ ਤਿੰਨ ਦਿਨਾਂ ਦੇ ਅੰਦਰ ਅਸਤੀਫੇ ਹੋਏ? ਤਿੰਨ ਤੋਂ ਬਾਅਦ ਜੇ ਕਿਹਾ ਗਿਆ ਸੀ ਕਿ ਵੀਹ ਦਿਨ ਦੇ ਅੰਦਰ ਹੋ ਜਾਣਗੇ, ਤੇ ਕੀ ਵੀਹ ਦਿਨਾਂ ਦੇ ਵਿੱਚ ਹੋਏ?
ਹੂੰ
ਨਹੀਂ ਹੋਏ। ਉਹਨੂੰ ਵੀ ਲੰਬੇ ਰੇੜਕੇ ਤੋਂ ਬਾਅਦ ਆਪਾਂ ਦੇਖਿਆ ਕਿ ਜਦੋਂ ਪੂਰੀ ਸਕ੍ਰਿਪਟ ਜਦੋਂ ਲਿਖੀ ਗਈ, ਜਿਸ ਤਰੀਕੇ ਦੇ ਨਾਲ ਹੋ ਗਿਆ ਕਿ ਹਾਂਜੀ ਇਦਾਂ ਅਸੀਂ ਭਰਤੀ ਲਾਂਚ ਕਰਾਂਗੇ ਤੇ ਫਿਰ ਇੰਨੇ ਦਿਨ ਚ ਅਸੀਂ ਕਰ ਲਾਂਗੇ। ਹੁਣ ਤੇਤੀ ਲੱਖ ਦੀ ਭਰਤੀ, ਹੁਣ ਇਹ ਕਾਫੀ ਜੇ ਆਪਾਂ ਕਿ ਜਿਹੜੇ ਐਕਸਪਰਟਸ ਹੈਗੇ ਨੇ ਜਾਂ ਜਦੋਂ ਆਪਾਂ ਬਾਕੀ ਦੀਆਂ ਪਾਰਟੀਆਂ ਨਾਲ ਕੰਪੈਰੀਜ਼ਨ ਕਰਦੇ ਹਾਂ, ਭਾਰਤੀ ਜਨਤਾ ਪਾਰਟੀ ਦੀ ਭਰਤੀ ਮੁਹਿੰਮ ਪੰਜਾਬ ਦੇ ਵਿੱਚ ਚੱਲੀ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਹੈ।
ਦੇਖਦੇ ਆ।
ਮੇਰਾ ਖਿਆਲ ਇਲੈਕਸ਼ਨ ਤੋਂ ਬਾਅਦ ਚੋਂ ਜਿਹੜਾ ਹੈਗਾ ਉਹਨਾਂ ਨੇ ਚਲਾ ਦਿੱਤੀ ਸੀ ਉਹ ਤੋਂ ਕੁਝ ਦੇਰ ਬਾਅਦ, ਤੇ ਉਹਨਾਂ ਦੀ ਇੰਨੀ ਭਰਤੀ ਨਹੀਂ ਹੋਈ।
ਸ਼ੁਰੂ ਕਰ ਦਿੱਤੀ ਸੀਗੀ। ਹੂੰ
ਫਿਰ ਉਸ ਤੋਂ ਬਾਅਦ ਬਾਕੀ ਦੀਆਂ ਜਥੇਬੰਦੀਆਂ ਜਿਹੜੀਆਂ ਗਰਾਊਂਡ ਤੇ ਜਾ ਕੇ ਭਰਤੀ ਕਰਦੀਆਂ ਨੇ, ਹੁਣ ਜੇ ਮਹੀਨੇ ਦੇ ਅੰਦਰ ਤੇਤੀ ਲੱਖ ਬੰਦਾ ਭਰਤੀਆਂ ਕਰ ਰਿਹਾ ਹੈ, ਹੁਣ ਜਿਹੜੇ ਐਕਸਪਰਟਸ ਹੈਗੇ ਨੇ ਉਹ ਇਹ ਜਿਹੜੇ ਆਪਾਂ ਕਹਿ ਲਈਏ ਕਿ ਮਾਹਿਰ ਨੇ, ਉਹ ਕਹਿੰਦੇ ਫਿਰ ਤੇ ਮੇਲੇ ਵਰਗਾ ਮਾਹੌਲ ਹੋਣਾ ਚਾਹੀਦਾ ਕਿ ਥਾਂ ਥਾਂ ਦੇ ਬੂਥ ਲੱਗੇ ਹੋਏ ਆ।
ਹੂੰ ਜੁੜ ਗਿਆ, ਹਾਂ। ਹੂੰ ਹੂੰ ਹੋਣਾ ਚਾਹੀਦਾ ਸੀ, ਹਾਂ,
ਹੁਣ ਜੇ ਵੀਹ ਲੱਖ ਪਰਚੀਆਂ ਆਈਆਂ ਤੇ ਵੀਹ ਕੋਈ ਇਦਾਂ ਦੇ ਮੇਲੇ ਵਾਲੇ ਮਾਹੌਲ ਦੀ ਕੋਈ ਵੀਡੀਓ ਨਹੀਂ ਆਈ ਹੈਗੀ, ਕੋਈ ਇਸ ਤਰ੍ਹਾਂ ਦਾ ਨਹੀਂ ਲੱਗਿਆ।
ਬਣ ਰਿਹਾ, ਹਾਂ, ਸੀਗਾ ਨਹੀਂ ਕੋਈ ਪਿੰਡਾਂ 'ਚ। ਹਾਂਜੀ। ਹੂੰ ਹੂੰ ਹੂੰ
ਤੇ ਫਿਰ ਕੋਈ ਸੈਂਪਲ ਦੇ ਤੌਰ ਤੇ ਜਾਂ ਤੇ ਚਾਹੀਦਾ ਸੀ ਕਿ Akali Dal ਨੂੰ ਪੂਰੀ ਟਰਾਂਸਪੇਰੈਂਸੀ ਰੱਖਦਾ ਕਿ ਆਹ ਦੇਖੋ ਜੀ ਇੱਥੇ ਬੂਥ ਲੱਗੇ ਹੋਏ ਆ, ਇੱਥੇ ਭਰਤੀ ਹੋ ਰਹੀ ਆ।
ਹੂੰ
ਕੁਝ ਤਸਵੀਰਾਂ ਥੋੜੇ ਬਹੁਤੇ ਇਕੱਠ ਦੀਆਂ ਆਈਆਂ, ਉਹ ਵੀ ਗੁਰੂ ਘਰਾਂ ਦੇ ਵਿੱਚ।
ਹੂੰ
ਇੱਕ ਬੰਨੇ ਕਹਿੰਦੇ ਕਿ ਸਾਨੂੰ ਸੰਵਿਧਾਨਿਕ ਤੌਰ ਤੇ ਅੜਿੱਕਾ ਹੈਗਾ ਕਿ ਅਸੀਂ ਧਾਰਮਿਕ ਸਥਾਨ ਦੀ ਉਹ ਨਹੀਂ ਵਰਤੋਂ ਨਹੀਂ ਕਰ ਸਕਦੇ, ਤੇ ਉਹੀ ਫਿਰ ਗੁਰੂ ਘਰਾਂ ਚੋਂ ਜਿਹੜੀਆਂ ਤਸਵੀਰਾਂ ਆਈਆਂ ਉਹ ਵੀ ਨਾਰਮਲ ਇਕੱਠ, ਕੋਈ ਇਹ ਹਜ਼ਾਰਾਂ ਦੀ ਗਿਣਤੀ 'ਚ ਪਰਚੀਆਂ ਹੋ ਰਹੀਆਂ, ਇਸ ਤਰ੍ਹਾਂ ਦਾ ਮਾਹੌਲ।
ਸਾਡਾ ਅੜਿੱਕਾ, ਹਾਂ, ਤਾਂ ਨਹੀਂ ਕਰ ਸਕਦੇ। ਹੂੰ ਆਮ ਉਹਦੇ 'ਚ ਵੀ ਜੇ ਦੇਖਿਆ ਜਾਏ ਤਾਂ ਮੈਨੂੰ ਲੱਗਦਾ ਆਮ ਪਿੰਡ ਵਾਸੀ ਜਾਂ ਆਮ ਲੋਕ ਸੀਗੇ ਨਹੀਂ, ਬਹੁਤੇ ਘੱਟ, ਸੋ ਆਪਣੇ ਵਰਕਰ ਹੀ ਕਮੇਟੀ ਦੇ।
ਹੂੰ ਉਹ ਤਾਂ ਜਿੱਦਾਂ ਆਪਾਂ ਕਿ ਹਾਂਜੀ ਵਰਕਰਾਂ ਨੂੰ ਹੁੰਦਾ ਨਾ ਕਿ ਇੱਥੇ ਮੀਟਿੰਗ ਹੋਣੀ ਆ ਤੇ ਉੱਥੇ ਆ ਜਾਓ, ਇਹ ਇਹ ਜਿਹੜੀਆਂ ਚੀਜ਼ਾਂ ਇਹ ਸਾਰੀਆਂ ਰਿਪੋਰਟਸ ਵੀ ਸਾਹਮਣੇ ਆ ਰਹੀਆਂ ਨੇ।
ਹਾਂ, ਹੂੰ ਹੁਣ ਇਸੇ ਇਕੱਠੇ ਕਰ ਲਓ ਆਪਣੇ।
ਤੇ ਫਿਰ ਤਿੰਨ ਦਿਨਾਂ ਦੇ ਅੰਦਰ ਅੰਦਰ ਅਸਤੀਫਾ ਨਹੀਂ ਹੋਇਆ। ਮੌਜੂਦਾ ਲੀਡਰਸ਼ਿਪ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਨੈਤਿਕ ਅਧਿਕਾਰ ਗਵਾ ਚੁੱਕੀ ਸੀ, ਉਹ ਮੌਜੂਦਾ ਲੀਡਰਸ਼ਿਪ ਨੇ ਪਿੱਛੇ ਨਹੀਂ ਹੋਏ। ਫਿਰ ਉਸ ਤੋਂ ਬਾਅਦ ਜਿਹੜੀ ਵੱਡੀ ਗੱਲ ਸੀ ਆਪਾਂ ਕਰਕੇ ਆਏ ਕਿ ਸੱਤ ਮੈਂਬਰੀ ਕਮੇਟੀ, ਹੁਣ ਸੱਤ ਮੈਂਬਰੀ ਕਮੇਟੀ ਨੇ ਟੇਕ ਓਵਰ ਕਰਨਾ ਸੀ ਪੂਰੀ ਭਰਤੀ ਦੀ ਮੁਹਿੰਮ ਨੂੰ, ਨਾ ਕਿ ਸੱਤ ਮੈਂਬਰੀ ਕਮੇਟੀ ਨੇ ਦੀਆਂ ਤੁਸੀਂ ਕਿਸੇ ਹੁਸ਼ਿਆਰਪੁਰ, ਜਿੱਦਾਂ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਹੁਸ਼ਿਆਰਪੁਰ ਦੀ ਡਿਊਟੀ ਲਾਤੀ, ਜਾਂ ਮਨਪ੍ਰੀਤ ਸਿੰਘ ਯਾਲੀ ਹੋਣਾ ਦੀ ਉਹ ਪਤਾ ਨਹੀਂ ਕਿੱਥੇ ਪੰਜਾਬ ਤੋਂ ਬਾਹਰ ਲਗਾ ਦਿੱਤੀ।
ਮੁਹਿੰਮ ਨੂੰ। ਹੂੰ ਹੂੰ ਲਾਤੀ। ਹੂੰ
ਉਹਨਾਂ ਨੇ ਉਹਦਾ ਇੱਕ ਹਿੱਸਾ ਨਹੀਂ ਸੀ ਹੋਣਾ, ਉਹਨਾਂ ਨੇ ਉੱਪਰ ਟੌਪ ਤੇ ਬੈਠ ਕੇ ਉਹ ਸਾਰੀ ਚੀਜ਼ ਦੀ ਨਿਗਰਾਨੀ ਕਰਨੀ ਸੀ, ਮਤਲਬ ਉੱਪਰ ਉਹ ਹੋਣੇ ਸੀ।
ਨਿਗਰਾਨੀ ਕਰਨੀ ਹੈ। ਹੂੰ ਹੂੰ
ਤੇ ਉਹਦੇ 'ਚ ਕੀਤਾ ਕੀ ਹੈਗਾ, ਕਿਸ ਤਰੀਕੇ ਦੇ ਨਾਲ ਹੋਇਆ ਕਿ ਉਹਨਾਂ ਦੀ ਉਹ ਗੱਲ ਤੇ ਮੰਨੀ ਨਹੀਂ ਗਈ। ਫਿਰ ਉਸ ਤੋਂ ਬਾਅਦ ਜਦੋਂ ਜਾਂਦੇ ਹੈਗੇ ਨੇ ਬਕਾਇਦਾ ਬੁਲਾਉਂਦੇ ਹੈਗੇ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾ ਨੂੰ ਬੁਲਾਉਂਦੇ ਨੇ, ਉਹ ਵੀ ਜਿਹੜਾ ਆ ਕੇ ਕੋਈ ਇਸ ਤਰ੍ਹਾਂ ਦੀ ਸਥਿਤੀ ਸਾਫ਼ ਨਹੀਂ ਕਰਦੇ। ਦੂਜੀ ਗੱਲ ਇਹਦੇ ਵਿੱਚ ਜਿਹੜੀ ਇੱਕ ਵੱਡਾ ਪੁਆਇੰਟ ਉਹ ਇਹ ਹੈਗਾ ਕਿ ਭਰਤੀ ਕਮੇਟੀ ਦੀ ਪਹਿਲੀ ਮੀਟਿੰਗ ਨੂੰ ਦੋ ਮਹੀਨੇ ਲੇਟ ਕਿਉਂ ਕੀਤਾ ਗਿਆ? ਹੁਣ ਉਹਨਾਂ ਬੁਲਾਉਣੀ ਤਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਸੀ, ਉਹਨਾਂ ਨੇ ਫਿਰ ਕੀਤਾ ਹੀ ਕੀਤਾ ਤੇ ਫਿਰ ਦੋ ਮੀਟਿੰਗਾਂ ਤੋਂ ਬਾਅਦ ਆਪਣਾ ਅਸਤੀਫਾ ਦੇ ਕੇ ਪਾਸੇ ਹੋ ਗਏ।
ਦੇ ਦਿੱਤਾ। ਹੂੰ
ਮਤਲਬ ਇਹ ਇਹ ਸਾਰੇ ਜਿਹੜੇ ਸਵਾਲ ਨੇ ਇਹ ਹੁਕਮਨਾਮੇ ਇਨ ਬਿਨ ਲਾਗੂ ਹੋਏ ਆਪਾਂ ਨਹੀਂ ਕਹਿ ਸਕਦੇ, ਇਹ ਬਿਲਕੁਲ ਆਪਾਂ ਨੂੰ ਦੇਖ ਹੀ ਰਿਹਾ ਹੈ ਸਾਹਮਣੇ।
ਬਿਲਕੁਲ। ਹੂੰ ਹੂੰ
ਇਹਦੇ 'ਚ ਇਹ ਗੱਲ ਕਹਿਣੀ ਤੇ ਫਿਰ ਜੇ ਕਹਿ ਰਹੇ ਨੇ ਪੋਡਕਾਸਟ ਤੇ ਗਲਤ ਕਹਿ ਰਹੇ ਨੇ, ਆਪਾਂ ਇਹੀ ਕਹਿ ਸਕਦੇ ਹਾਂ।
ਬਿਲਕੁਲ। ਸੋ ਅਸੀਂ ਇੱਥੇ ਐਂ ਕਹਿ ਸਕਦੇ ਹਾਂ ਵੀ ਕੀ ਅਕਾਲੀ ਰਾਜਨੀਤੀ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਸਾਰੇ ਦੇ ਵਿੱਚ ਸਿੱਧੇ ਤੌਰ ਤੇ ਮਸਲਾ ਦੱਸ ਰਹੀ, ਕਿਉਂਕਿ ਇੱਕ ਪਾਸੇ ਉਹ ਕਹਿੰਦੇ ਵੀ ਅਕਾਲ ਤਖਤ ਸਾਹਿਬ ਨੂੰ ਪਾਸੇ ਹੋ ਜਾਣਾ ਚਾਹੀਦਾ, ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲ ਕਹੀ, ਜਾਂ ਐ ਕਹਿ ਲਓ ਵੀ Akali Dal ਵੱਲੋਂ ਇਹ ਸਾਰੀ ਭਰਤੀ ਜਾਂ ਇਹ ਜੋ ਵੀ ਸਿਨੈਰੀਓ ਬਣਿਆ ਉਹਨਾਂ ਦੇ ਅਨੁਸਾਰ ਇੱਥੇ akal takth sahib ਨੂੰ ਉਹ ਵਿੱਚ ਮਸਲਾ ਦੱਸ ਰਹੇ।
ਹੂੰ ਹੂੰ ਬਿਲਕੁਲ, ਉਹ ਜਿਹੜਾ ਕਹਿੰਦੇ ਨਾ, ਉਹ ਕਹਿੰਦੇ ਕਿ ਇਦਾਂ ਦੇ ਮਸਲੇ ਕੋਈ ਪਹਿਲੀ ਵਾਰ ਨਹੀਂ ਪਏ, ਪਹਿਲਾਂ ਵੀ ਪਏ ਆ। ਕਹਿੰਦੇ ਵੀ ਤਲਵੰਡੀ ਹੋਣਾ ਦੇ ਟਾਈਮ ਤੇ, ਟੌਹੜਾ ਹੋਣਾ ਦੇ ਟਾਈਮ ਤੇ, ਈਵਨ ਕਿ ਬਰਨਾਲਾ ਸਾਹਿਬ ਦੇ ਟਾਈਮ ਤੇ ਜਾਂ ਬਾਦਲ ਸਾਹਿਬ ਦੇ ਟਾਈਮ ਤੇ, ਜੋ ਉਹਨਾਂ ਦੇ ਲਫ਼ਜ਼ ਨੇ ਆਪਾਂ ਉਹਨਾਂ 'ਚ ਹੀ ਕਹਿ ਰਹੇ ਹਾਂ, ਉਹ ਕਹਿੰਦੇ ਕਿ ਉਦੋਂ ਵੀ ਇਦਾਂ ਦੇ ਜਿਹੜੇ ਮਸਲੇ ਪੈਂਦੇ ਰਹੇ ਨੇ ਤੇ ਕਹਿੰਦੇ ਕਿ Akali Dal ਨੇ ਮਸਲਿਆਂ ਨੂੰ ਲੈ ਕੇ ਬਾਰ-ਬਾਰ ਜਿਹੜਾ ਹੈ ਤਲਬ ਕੀਤਾ ਹੋਇਆ। ਉਹ ਕਹਿੰਦੇ ਸਾਨੂੰ ਬੈਠ ਕੇ ਡਿਸਕਸ਼ਨ ਕਰਨੀ ਚਾਹੀਦੀ ਹੈ ਕਿ ਇਹ ਮਸਲੇ ਦੁਬਾਰਾ ਦੁਬਾਰਾ ਨਾ ਆਉਣ।
ਅੱਛਾ, ਹੂੰ
ਮਤਲਬ ਜਿਹੜਾ ਧਰਮ ਦਾ ਕੁੰਡਾ ਹੈਗਾ ਏ, ਕਹਿਣਾ ਤੇ ਫਿਰ ਇਹੀ ਚਾਹ ਰਹੇ ਨੇ ਕਿ ਜਿਹੜਾ ਧਰਮ ਦਾ ਕੁੰਡਾ ਬਾਰ-ਬਾਰ ਜਿਹੜਾ ਆਉਂਦਾ ਹੈਗਾ ਉਹਨੂੰ ਇੱਕ ਵਾਰੀ ਚੱਕ ਕੇ ਪਾਸੇ ਕਰ ਦਿਓ।
ਅੱਛਾ,
ਪਰ ਇਹ ਮਸਲੇ ਬਾਰ-ਬਾਰ ਪੈਂਦੇ ਕਿਉਂ ਨੇ?
ਹੂੰ
ਬਾਰ-ਬਾਰ ਤਾਂ ਕਰਕੇ ਪੈਂਦੇ ਨੇ ਜਦੋਂ ਜਦੋਂ Akali Dal ਲੀਹਾਂ ਤੋਂ ਹਟਦਾ ਹੈਗਾ।
ਹੂੰ
ਜੇ ਆਪਾਂ ਕਹੀਏ ਕਿ Akali Dal ਤੇ ਹੀ ਕਿਉਂ ਸਵਾਲ ਹਮੇਸ਼ਾ ਉੱਠਦੇ ਨੇ, ਕਿਉਂਕਿ ਉਹਦਾ ਨਾਮ Akali Dal ਹੈ, ਉਹ ਉਹ akal takth sahib ਦੀ ਫਸੀਲ ਤੋਂ।
ਹੂੰ Akali Dal ਸਭ ਤੋਂ ਹੂੰ
ਹੁਣ ਆਮ ਆਦਮੀ ਪਾਰਟੀ ਨੇ ਮੰਨ ਲਓ, ਜਾਂ ਆਪਾਂ ਕਹਿ ਲਈਏ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਾਂ ਕਾਂਗਰਸ ਨੇ, ਜੇ ਆਪਾਂ ਕਹਿ ਲਈਏ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ, ਭਾਵੇਂ ਕਿ ਉਹਨਾਂ ਨੇ ਬਰਗਾੜੀ ਮੋਰਚੇ 'ਚ ਹਾਂ ਕਰਤੀ ਸੀ, ਕੀ ਉਹਨਾਂ ਨੂੰ ਸਵਾਲਾਂ ਦੇ ਘੇਰੇ 'ਚ ਉਸ ਤਰੀਕੇ ਦੇ ਨਾਲ ਘੇਰਿਆ ਜਾ ਰਿਹਾ?
ਹੂੰ ਗਲਤ ਸੀ, ਹਾਂ,
ਨਹੀਂ ਘੇਰਿਆ ਜਾ ਰਿਹਾ, ਕਿਉਂਕਿ ਉਹ Akali Dal ਨਹੀਂ ਹੈਗੇ। ਤੁਸੀਂ Akali Dal ਹੋ ਤਾਂ ਹੀ ਕਰਕੇ ਜਿਹੜਾ ਹੈ ਕਿਤੇ ਨਾ ਕਿਤੇ ਤੁਸੀਂ ਤੁਹਾਡੀ ਇੱਕ ਜ਼ਿੰਮੇਵਾਰੀ ਜਿਹੜੀ ਜ਼ਿਆਦੀ ਬਣ ਜਾਂਦੀ ਹੈ। ਤੁਸੀਂ ਇੱਕ ਪੰਥ ਦੇ ਪਰਿਵਾਰ ਹੋਣ ਦੀ ਜ਼ਿੰਮੇਵਾਰੀ ਜਿਹੜੀ ਤੁਸੀਂ ਨਿਭਾਉਣੀ ਸੀ। ਤੁਸੀਂ ਜਿਹੜਾ ਹੈ ਜਦੋਂ ਆਪਾਂ ਕਹਿ ਲਈਏ ਕਿ ਦੋ ਹਜ਼ਾਰ ਪੰਦਰਾਂ ਚ ਬੇਅਦਬੀਆਂ ਹੁੰਦੀਆਂ ਨੇ, ਜਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਚੈਲੰਜ ਕੀਤਾ ਜਾਂਦਾ ਹੈ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ ਤੇ ਬਕਾਇਦਾ ਜਿਹੜਾ ਹੈ ਸਰਕਾਰ ਤੁਹਾਡੀ ਉਸ ਟਾਈਮ ਤੇ ਹੈਗੀ ਹੈ, ਵਿਦਇਨ ਅ ਵੀਕ ਕਾਰਵਾਈ ਹੋਣੀ ਚਾਹੀਦੀ ਸੀ।
ਬਕਾਇਦਾ ਸਰਕਾਰ ਰਹੀ ਨਾ, ਚਾਹੀਦੀ ਸੀ,
ਜਿਹੜੇ ਬੰਦਿਆਂ ਨੇ ਆਪਾਂ ਕਹਿ ਲਈਏ ਕਿ ਲੈਟਰ ਲਿਖੇ ਸਨ, ਉਹ ਜਿਹੜੇ ਬੰਦਿਆਂ ਨੂੰ ਚੱਕ ਕੇ ਜਿਹੜਾ ਸਿੱਧਾ ਅੰਦਰ ਸੁੱਟਿਆ ਹੋਣਾ ਚਾਹੀਦਾ ਸੀ।
ਸੁੱਟਿਆ ਸੀ, ਹੂੰ
ਪਰ ਤੁਸੀਂ ਉਹਨਾਂ ਨੂੰ ਜਿਹੜੀ ਪੂਰਾ ਖੁੱਲ ਖੁੱਲ ਦਿੱਤੀ, ਤੁਸੀਂ ਉਹਨਾਂ ਨੂੰ ਜਿਹੜਾ ਹੈ ਮਾਫੀਆਂ ਦਿਵਾਉਣ ਤੱਕ ਤੁਸੀਂ ਗਏ ਹੈਗੇ ਆ, ਤੇ ਫਿਰ ਤੁਹਾਡੇ ਤੇ ਸਵਾਲ ਤੇ ਉੱਠਣੇ ਹੀ ਨੇ।
ਖੁੱਲ੍ਹ ਦਿੱਤੀ,
ਤੇ ਫਿਰ Akali Dal ਜਦੋਂ ਆਪਾਂ ਕਹਿ ਲਈਏ ਕਿ ਬਣਿਆ ਸੀ, ਬਣਿਆ ਵੀ ਤਾਂ ਇਹੀ akal takth sahib ਤੇ ਹੈ ਨਾ। ਤੁਹਾਨੂੰ ਯਾਦ ਹੋਵੇਗਾ jathedar harpreet singh ਹੁਣਾਂ ਨੇ ਕਿਹਾ ਸੀ ਕਿ ਅਕਾਲ ਤਖਤ ਬਹੁਤ ਸਾਰੇ Akali Dal ਜਿਹੜੇ ਹੈ ਉਹ ਸਿਰਜ ਸਕਦਾ ਹੈ, ਪਰ Akali Dal ਕੋਈ ਅਕਾਲ ਤਖਤ ਨਹੀਂ ਸਿਰਜ ਸਕਦਾ।
ਹੂੰ
ਤੇ ਉਹੀ ਇੱਥੇ ਗੱਲ ਜਿਹੜੀ ਕਿਤੇ ਨਾ ਕਿਤੇ ਢੁਕਦੀ ਹੈਗੀ ਹੈ ਕਿ Akali Dal ਜਿਹੜਾ ਹੈ ਕਿਤੇ ਨਾ ਕਿਤੇ akal takth sahib ਤੋਂ ਬਾਗੀ ਹੁੰਦਾ ਜਿਹੜਾ ਹੈ ਉਹ ਜਿਹੜਾ ਹੈ ਨਜ਼ਰ ਆ ਰਿਹਾ ਹੈਗਾ। ਔਰ ਜੇ ਇੱਥੇ ਕਹਿਣਾ ਇਨਡਾਇਰੈਕਟਲੀ ਤਰੀਕੇ ਦੇ ਨਾਲ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਨੀ ਕਿ ਮਸਲੇ ਨੂੰ ਹਟਾ ਦਿਓ, ਫਿਰ ਠੀਕ ਹੈ, ਫਿਰ ਪਾਰਟੀ ਦਾ ਨਾਮ ਵੀ ਤੁਸੀਂ ਫਿਰ ਚੇਂਜ ਕਰ ਦਿਓ, ਫਿਰ Akali Dal ਨਾ ਰੱਖੋ, ਕੁਝ ਹੋਰ ਰੱਖ ਲਓ।
ਹਟਾ ਦਿਓ, ਹਾਂ ਬਿਲਕੁਲ
ਜਦੋਂ ਤੱਕ Akali Dal ਰਹੇਗਾ ਉਦੋਂ ਤੱਕ ਕਿਤੇ ਨਾ ਕਿਤੇ ਜਿਹੜਾ ਹੈ akal takth sahib ਤੇ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਤੁਹਾਡੀ ਦੇਣਦਾਰੀਆਂ ਰਹਿਣਗੀਆਂ ਜਾਂ ਕਿਤੇ ਨਾ ਕਿਤੇ ਜ਼ਿੰਮੇਵਾਰੀ ਸਿਧਾਂਤਕ ਤੌਰ ਤੇ ਜਵਾਬਦੇਹੀ ਜਿਹੜੀ ਹੈ akal takth sahib ਨੂੰ ਰਹੇਗੀ। ਤੇ ਜਿਹੜੇ ਇਸ ਤਰ੍ਹਾਂ ਦੇ ਲੋਕ ਬਾਰ-ਬਾਰ ਕਹਿੰਦੇ ਨੇ ਉਹਨਾਂ ਦੇ ਬਾਰੇ ਵੀ ਸੋਚ ਵਿਚਾਰ ਜਿਹੜੀ ਹੈ ਉਹ ਹੋਣੀ ਚਾਹੀਦੀ ਹੈਗੀ ਹੈ।
ਬਿਲਕੁਲ। ਸੋ ਅਸੀਂ ਇਹ ਸਾਰੇ ਸਿਨੈਰੀਓ ਨੂੰ ਵੇਖਦੇ ਹਾਂ, ਐਂ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਗਿੱਥ ਮਿੱਥ ਕੇ ਖਾਸ ਕਰਕੇ akal takth sahib ਦੇ ਜਥੇਦਾਰ ਤੇ ਜਿਹੜੇ ਇਹ ਜੋ ਮੈਂਬਰ ਬਣਾਏ ਗਏ ਕਮੇਟੀ ਦੇ, ਇਹਨਾਂ ਦੀ ਕਿਤੇ ਨਾ ਕਿਤੇ ਘੇਰਾਬੰਦੀ ਕੀਤੀ ਜਾ ਰਹੀ ਹੈ।
ਜੀ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਪੇਜਸ ਹੈਗੇ ਨੇ ਉਹਨਾਂ ਦੇ ਉੱਤੇ ਜਥੇਦਾਰ ਸਾਹਿਬ ਦਾ ਇੱਕ ਬਿਆਨ ਜਿਹੜਾ ਛੇ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਉਹ ਬਿਆਨ ਦਿੱਤਾ ਗਿਆ ਸੀ, ਉਹ ਚਲਾਇਆ ਜਾ ਰਿਹਾ ਜਿਹਦੇ 'ਚ ਉਹ ਭਰਤੀ ਦਾ ਸਵਾਗਤ ਕਰਦੇ ਹੈਗੇ ਆ।
ਹੂੰ
ਪਰ ਉਹਦੀ ਦੂਜੀ ਲਾਈਨ ਵੀ ਹੈਗੀ ਆ ਨਾ, ਉਹਦੀ ਦੂਜੀ ਲਾਈਨ 'ਚ ਉਹ ਖੁਦ ਕਹਿੰਦੇ ਹੈਗੇ ਆ ਕਿ ਭਾਈ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਜਿਉਂ ਦੀ ਤਿਉਂ ਕਾਇਮ ਹੈ, akal takth sahib ਦੇ ਜਿਹੜੇ ਹੁਕਮਨਾਮੇ ਨੇ ਉਹ ਇਨ ਬਿਨ ਲਾਗੂ ਹੋਣੇ ਚਾਹੀਦੇ ਨੇ। ਤੇ ਫਿਰ ਉੱਥੇ ਕਿਉਂ ਨਹੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਉਹ ਵਾਲਾ ਪੂਰਾ ਬਿਆਨ ਜਾਂ ਤੇ ਚਲਾਓ, ਉਹ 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 ਕੱਲਾ ਉਹਨਾਂ ਕੁ ਲੈ ਕੇ, ਜਾਂ ਮੈਂ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਖਾਸ ਕਰਕੇ ਭਰਤੀ ਕਮੇਟੀ ਦੇ ਉੱਤੇ ਸਵਾਲੀਆ ਚਿੰਨ੍ਹ ਲਾ ਰਹੇ ਨੇ ਕਿ ਇਹਦੇ ਦੀ ਜਿਹੜੇ ਮੈਂਬਰ ਹੈਗੇ ਨੇ ਕਹਿੰਦੇ ਕਿ ਉਹ ਫਲਾਣਾ ਬੰਦਾ ਹੈਗਾ, ਉਹਨੇ ਆਹ ਨਹੀਂ ਕੀਤਾ, ਉਹਨੇ ਉਹ ਨਹੀਂ ਕੀਤਾ।
ਹੂੰ ਕਿ ਨਹੀਂ ਦਿਖਾਇਆ ਜਾਂਦਾ। ਹਾਂ, ਹੂੰ ਨਹੀਂ ਕੀਤਾ। ਹਾਂ,
ਉਹ ਸਾਰੇ ਬੰਦੇ ਤੇ ਅਕਾਲੀ ਦਲ ਦੇ ਮੈਂਬਰ ਨੇ।
ਹੂੰ
ਜਦੋਂ ਉਸੇ ਤਰੀਕੇ ਦੇ ਨਾਲ ਉਹ ਅਕਾਲੀ ਦਲ ਦੇ ਵਿੱਚ ਐਕਸੈਪਟਡ ਸਨ, ਚਾਹੇ ਹੁਣ ਸਰਦਾਰ ਇਕਬਾਲ ਸਿੰਘ ਝੁੰਦਾ ਹੋਣੀ ਹੋਣ, ਬਕਾਇਦਾ ਉਹਨਾਂ ਦੀ ਨਿਗਰਾਨੀ 'ਚ ਦੋ ਹਜ਼ਾਰ ਬਾਈ 'ਚ ਜਦੋਂ ਚੋਣਾਂ ਹਾਰਦੇ ਨੇ ਤੇ ਉਦੋਂ ਝੁੰਦਾ ਕਮੇਟੀ ਜਿਹੜੀ ਬਣਦੀ ਹੈ, ਫਿਰ ਉਹਦੀ ਰਿਪੋਰਟ ਅਜੇ ਤੱਕ ਨਸ਼ਰ ਨਹੀਂ ਕੀਤੀ ਗਈ।
ਹੂੰ ਬਣਦੀ। ਹੂੰ
ਉਹਦੇ ਕੁਝ ਅੰਸ਼ ਜਿਹੜੇ ਨੇ ਉਹ ਸਮੇਂ-ਸਮੇਂ ਤੇ ਸਾਹਮਣੇ ਆਉਂਦੇ ਨੇ ਔਰ ਉਹੀ ਗੱਲਾਂ ਜਿਹੜੀਆਂ ਆਪਾਂ ਇੱਥੇ ਬਹਿ ਕੇ ਕਰਦੇ ਹਾਂ ਜਾਂ ਸਿੱਖ ਚਿੰਤਕ ਕਰਦੇ ਨੇ, ਉਹ ਸਿੱਖ ਭਾਵਨਾਵਾਂ ਦੀ ਜਿਹੜੀ ਤਰਜਮਾਨੀ ਹੈ ਉਹ ਅਕਾਲੀ ਵਰਕਰ ਨੇ।
ਹੂੰ
ਉਹ ਰਿਪੋਰਟ ਕਿਸੇ ਕਾਂਗਰਸ ਦੇ ਵਰਕਰ ਕੋਲੋਂ ਨਹੀਂ ਪੁੱਛਿਆ ਗਿਆ, ਕਿਸੇ ਆਮ ਆਦਮੀ ਪਾਰਟੀ ਦੇ ਕੋਲੋਂ ਨਹੀਂ ਸੀ ਪੁੱਛਿਆ ਗਿਆ ਵੀ ਤੁਸੀਂ ਅਕਾਲੀ ਦਲ ਬਾਰੇ ਦੱਸੋ। ਇਹਨਾਂ ਦੇ ਆਪਣੇ ਵਰਕਰ ਨੇ ਦੱਸਿਆ ਕਿ ਕੀ ਕੀ ਕਮੀਆਂ ਹੈਗੀਆਂ ਨੇ, ਕਿ ਟੌਪ ਲੀਡਰਸ਼ਿਪ ਇੰਨੀ ਕਰਪਟ ਹੋ ਚੁੱਕੀ ਹੈ ਜਾਂ ਉਹਨਾਂ ਦੇ ਵਿੱਚ ਸਿੱਖੀ ਨੂੰ ਲੈ ਕੇ, akal takth sahib ਨੂੰ ਲੈ ਕੇ ਚੀਜ਼ਾਂ ਨਹੀਂ ਹੈਗੀਆਂ, ਉਹ ਹੋਣੀਆਂ ਚਾਹੀਦੀਆਂ ਨੇ।
ਹੋ ਚੁੱਕੀ ਹੈ। ਹੂੰ
ਈਵਨ ਕਿ All India Sikh Student Federation ਦੀ ਗੱਲ ਉੱਤੀ ਕੀਤੀ ਗਈ ਕਿ ਐਸ ਓ ਆਈ ਨੂੰ ਹਟਾ ਕੇ ਜਿਹੜਾ ਹੈ ਦੁਬਾਰਾ ਉਸ ਨੂੰ ਜਿਹੜਾ ਹੈ ਉੱਪਰ ਹੋਰ ਉਹਦੀ ਪੁਨਰ ਸੁਰਜੀਤੀ ਹੋਣੀ ਚਾਹੀਦੀ। ਇਹ ਗੱਲਾਂ ਇਹਨਾਂ ਦੇ ਵਰਕਰਸ ਨੇ ਔਰ ਉਹ ਕਮੇਟੀ ਨੂੰ ਲੀਡ ਇਕਬਾਲ ਸਿੰਘ ਝੁੰਦਾ ਹੋਣੀ ਕਰ ਰਹੇ ਸੀ। ਮਤਲਬ ਉਦੋਂ ਇੰਨੇ ਉਹ ਸੀਨੀਅਰ ਹੈਗੇ ਸੀ ਕਿ ਉਹ ਉੱਥੇ ਰਹਿ ਸਕਦੇ ਸੀ, ਹੁਣ ਉਹ ਕਮੇਟੀ 'ਚ ਨੇ ਤੇ ਉਹਨਾਂ ਦੇ ਵਿੱਚ ਪ੍ਰੋਬਲਮ ਨੇ।
ਪ੍ਰੋਬਲਮ ਹੈ। ਹੂੰ
ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਮਨਪ੍ਰੀਤ ਸਿੰਘ ਇਆਲੀ ਹੋਣੀ, ਉਹ ਉਹ ਵੀ ਅਕਾਲੀ ਦਲ ਦੇ ਹੀ ਮੈਂਬਰ ਨੇ। ਜੇ ਆਪਾਂ ਕਹਿੰਦੇ ਕਿ ਅਕਾਲੀ ਦਲ ਦੇ ਤਿੰਨ ਐਮ ਐਲ ਏ ਸਨ, ਤਿੰਨਾਂ ਚੋਂ ਦੋ ਰਹਿ ਗਏ, ਦੋ ਦੇ ਵਿੱਚੋਂ ਇੱਕ ਉਹ ਨੇ ਤੇ ਇੱਕ ਬੀਬੀ ਗਨੀਵ ਕੌਰ ਜੀ ਨੇ ਜਿਹੜੇ ਬਿਕਰਮ ਸਿੰਘ ਮਜੀਠੀਆ ਹੋਣਾਂ ਦੇ ਧਰਮ ਪਤਨੀ ਹੈਗੇ ਨੇ। ਤੇ ਫਿਰ ਉਹ ਸਾਰੇ ਬੰਦੇ ਹੈਗੇ ਤੇ ਅਕਾਲੀ ਦਲ ਦੇ ਨੇ, ਉਹ ਅੱਜ ਕਿੱਦਾਂ ਮਾੜੇ ਹੋ ਗਏ?
ਅਕਾਲੀ ਦਲ ਦੇ ਨੇ। ਹਾਂ ਹਾਂ, ਪਹਿਲਾਂ ਵੀ ਤਾਂ ਉਹਨਾਂ ਦੇ ਨਾਲ ਸੀਗੇ।
ਤੇ ਦੂਜੀ ਗੱਲ ਇੱਥੇ ਇੱਥੇ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਇਦਾਂ ਦੇ ਪੇਜਸ ਤੇ ਜਥੇਦਾਰ ਸਾਹਿਬ ਦੇ ਖਿਲਾਫ ਕੁਝ ਟਿੱਪਣੀਆਂ ਜਾਂ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਹੈ ਤੇ ਉਹਨਾਂ ਦੇ ਉੱਤੇ ਵੀ ਜਿਹੜੀ ਕਾਰਵਾਈ ਜਿਹੜੀ ਹੈ ਉਹ ਕਰਨ ਦੀ ਲੋੜ ਜਿਹੜੀ ਹੈ ਕਿਤੇ ਨਾ ਕਿਤੇ ਹੈਗੀ ਹੈ।
ਹਾਂ, ਲੀਗਲ ਐਕਸ਼ਨ ਲਿਆ ਜਾਏ। ਹੂੰ
ਔਰ ਦੇਖਦੇ ਹਾਂ ਕੀ ਆਉਣ ਵਾਲੇ ਦਿਨਾਂ ਸਿਚੁਏਸ਼ਨ ਕਿਵੇਂ ਹੋਰ ਅਨਫੋਲਡ ਹੁੰਦੀ ਹੈ, ਜਾਂ ਇਸੇ ਤਰੀਕੇ ਦੇ ਨਾਲ ਹੀ ਅਕਾਲੀ ਦਲ ਜਿਹੜਾ ਹੈ akal takth sahib ਦੇ ਹੁਕਮਨਾਮਿਆਂ ਦੇ ਖਿਲਾਫ ਜਿਹੜਾ ਇਸੇ ਤਰੀਕੇ ਦੇ ਨਾਲ ਭੁਗਤਦਾ ਰਹੇਗਾ। ਔਰ ਇਹ ਤੁਸ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ jathedar harpreet singh ਹੁਣਾਂ ਦੀ ਕਿਰਦਾਰ ਕੁਸ਼ੀ ਸ਼ੁਰੂ ਹੋਈ ਸੀ, ਉਹ ਵੀ ਇਸੇ ਤਰੀਕੇ ਦੇ ਨਾਲ ਹੌਲੀ ਹੌਲੀ ਸੋਸ਼ਲ ਮੀਡੀਆ ਤੇ ਪਹਿਲਾਂ ਹੋਈ, ਫਿਰ ਇਸੇ ਦੇ ਵਿੱਚ ਫਿਰ ਟੀਵੀ ਚੈਨਲ ਆ ਜਾਂਦੇ ਨੇ, ਬਹੁਤ ਸਾਰੇ ਟੀਵੀ ਚੈਨਲ ਉਹ ਇਹ ਮਸਲੇ ਨੂੰ ਲੈ ਕੇ ਬਹਿ ਜਾਂਦੇ ਨੇ, ਫਿਰ ਉਹ ਇੱਕ ਪੱਖ ਚਲਾਉਣ ਲੱਗ ਪੈਂਦੇ ਨੇ।
ਹੂੰ ਹੋਈ ਸੀ। ਹੂੰ ਖੜੇ ਹੋ ਗਏ। ਹੂੰ ਹੂੰ ਲੱਗ ਗਏ। ਹੂੰ
ਦੂਜੇ ਪੱਖ ਵਾਲਾ ਜਿਹੜਾ ਹੈਗਾ ਹੈ ਉਹ ਇਦਾਂ ਦੀ ਗੱਲਬਾਤ ਨਹੀਂ ਕਰਦੇ।
ਉਹ ਗੱਲ ਨਹੀਂ ਹੋਣੀ। ਹੂੰ
ਇੱਕ ਮੁਹਿੰਮ ਆਪਾਂ ਦੇਖਿਆ ਕਿ ਇਹ ਚੱਲਦੀ ਹੈਗੀ ਆ। ਹੁਣ ਇਹ ਚੀਜ਼ਾਂ ਜਿਹੜੀਆਂ ਆਪਾਂ ਕਹਿ ਲਈਏ ਕਿ ਕੌਮ ਇਹਨਾਂ ਚੀਜ਼ਾਂ ਤੋਂ ਕਾਫੀ ਜਾਣੂ ਹੈਗੀ ਆ ਔਰ ਇਹ ਪਹਿਲੀ ਵਾਰ ਨਹੀਂ ਜਿਹੜਾ ਚੱਲਣ ਲੱਗੀ, ਬਾਕੀ ਵੀ ਵੱਖ-ਵੱਖ ਮਸਲਿਆਂ ਤੇ ਇਹ ਚੀਜ਼ਾਂ ਹੁੰਦੀਆਂ ਰਹੀਆਂ ਨੇ।
ਹੂੰ ਜਾਣੂ ਹੈਗੀ ਹੈ। ਹੂੰ ਹੂੰ ਜੀ। ਸੋ ਜੇ ਅਸੀਂ ਬਕਾਇਦਾ ਗੱਲ ਕਰ ਰਹੇ ਸੀ ਹਰਚੰਦ ਸਿੰਘ ਹੋਰਾਂ ਦੇ ਪੋਡਕਾਸਟ ਦੀ, ਤਾਂ ਜੇ ਆਮ ਲੋਕਾਂ ਦੇ ਉਹਦੇ ਚ ਅਸੀਂ ਵਿਊਜ਼ ਦੇਖੇ ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਸ਼ਾਇਦ ਇੱਕ ਹੀ ਗੱਲ ਉਹਦੇ ਚ ਵੀ ਲਿਖੀ ਜਾ ਰਹੀ ਕਿ ਅਸੀਂ ਸ਼ਾਇਦ ਤੁਹਾਡੇ ਤੱਥ ਨਹੀਂ ਜਾਣਨਾ ਚਾਹੁੰਦੇ, ਜੋ ਪੰਥ ਚਾਹੁੰਦਾ ਹੈ ਉਹ ਕੇਵਲ ਇਹੀ ਚਾਹੁੰਦਾ ਹੈ ਕਿ ਜੋ ਦੋ ਦਸੰਬਰ ਦੇ ਹੁਕਮਨਾਮੇ ਨੇ ਉਹਨਾਂ ਨੂੰ ਇਨ ਬਿਨ ਜਿਹੜਾ ਹੈ ਉਹ ਲਾਗੂ ਕਰ ਦਿੱਤਾ ਜਾਏ।
ਇਹਨਾਂ ਨੂੰ ਮਿਲਣਾ। ਔਰ ਦੂਜੇ ਬੰਨੇ ਵੀ ਦੇਖੋ ਨਾ, ਹੁਣ ਕਹਿੰਦੇ ਤਾਂ ਹੈਗੇ ਵੀ ਇੰਨੀ ਭਰਤੀ ਹੋ ਗਈ ਆ, ਤੇ ਫਿਰ ਕੀ on at the end of the day ਤੇ ਜਦੋਂ ਤੁਸੀਂ ਜਾਣਾ ਹੈਗਾ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋਣੀਆਂ ਨੇ ਕੁਝ ਮਹੀਨਿਆਂ 'ਚ, ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਹੋ ਜਾਣ, ਫਿਰ ਕੀ ਇੰਨੀ ਪ੍ਰਵਾਨਗੀ ਤੁਹਾਨੂੰ ਮਿਲ ਜੇਗੀ?
ਹੂੰ ਹੋ ਜਾਣ, ਹਾਂ,
ਫਿਰ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਵਾਲੀਆਂ ਹੋਣੀਆਂ ਨੇ, ਪਤਾ ਤੇ ਗਰਾਊਂਡ ਤੇ ਜਾ ਕੇ ਚੱਲਣਾ ਹੈ ਨਾ ਕਿ ਕੀ ਲੋਕਾਂ ਨੇ ਤੁਹਾਨੂੰ ਐਕਸੈਪਟ ਕਰ ਲਿਆ ਜਾਂ ਨਹੀਂ।
ਫਿਰ ਵੀ ਨਾ ਜਾਣਾ। ਹੂੰ ਹੂੰ ਕੀਤਾ ਜਾਂ ਨਹੀਂ ਕੀਤਾ। ਹੂੰ ਹੂੰ
ਕਿਉਂਕਿ ਦੋ ਕਈ ਵਾਰ ਤੁਸੀਂ ਦੇਖਿਆ ਹੋਣਾ ਨਾ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਵੀ ਇੱਕ ਪ੍ਰੋਗਰਾਮ ਜਿਹਾ ਕਰਾ ਕੇ akal takth sahib ਤੇ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਸਾਰੇ ਪਰਿਵਾਰ ਦੇ ਵੱਲੋਂ ਬਕਾਇਦਾ ਜਿਹੜਾ ਹੈ ਆਪ ਹੀ ਜਿਹੜਾ ਹੈਗਾ ਆਪਣੇ ਆਪ ਨੂੰ ਇੱਕ ਤਰ੍ਹਾਂ ਦੀ ਸਜ਼ਾ ਲਾਈ ਗਈ ਸੀ, ਜੋੜੇ ਜਿਹੜੇ ਸਾਫ਼ ਕੀਤੇ ਗਏ ਸੀ ਜਾਂ ਹੋਰ ਸੇਵਾ ਕੀਤੀ, ਆਪਣੇ ਆਪ ਹੀ ਕੀਤਾ ਗਿਆ ਸੀ।
ਸਜ਼ਾ ਲਾਈ ਗਈ ਸੀ ਉਦੋਂ। ਹੂੰ ਹੂੰ ਕੀਤੇ ਗਏ ਸੀ। ਹੂੰ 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 ਇਹਨਾਂ ਨੇ ਕੀਤਾ ਸੀ। ਹਾਂ,
ਮਤਲਬ ਉਹਨਾਂ ਦਾ ਤਾਂ ਇਹੀ ਸੀ ਨਾ ਕਿ ਅਸੀਂ ਇਹ ਕਰਾਂਗੇ ਤੇ ਪ੍ਰਵਾਨ ਹੋ ਜਾਂਗੇ।
ਹਾਂ ਜਾ
ਫਿਰ ਉਸ ਤੋਂ ਬਾਅਦ ਦੁਬਾਰਾ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਇੱਕ ਕਾਨਫਰੰਸ ਦੀ ਚ ਬਸ ਇੰਨੀ ਗੱਲ ਹੀ ਕਹਿਤੀ ਸੀ ਕਿ ਜੇ ਜਾਣੇ ਅਣਜਾਣੇ ਚ ਭੁੱਲਾਂ ਹੋਈਆਂ ਨੇ ਤੇ ਉਹਦੀ ਮੈਂ ਮੁਆਫੀ ਮੰਗਦਾ ਹਾਂ।
ਮਾਫੀ ਮੰਗਦਾ। ਹੂੰ
ਤੇ ਉਦੋਂ ਜਿਹੜੇ ਦਿੱਲੀ ਵਾਲੇ ਹੈਗੇ ਨੇ ਸਰਦਾਰ ਪਰਮਜੀਤ ਸਿੰਘ ਸਰਨਾ ਜਾਂ ਮਨਜੀਤ ਸਿੰਘ ਜੀ ਕੇ ਹੋਣੀ, ਉਹ ਇੰਨੀ ਗੱਲ 'ਚ ਹੀ ਖੁਸ਼ ਹੋ ਕੇ ਆ ਗਏ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗ ਲਈ। ਪਰ ਕੌਮ ਨੇ ਦੁਬਾਰਾ ਦੋ ਹਜ਼ਾਰ ਚੌਵੀ 'ਚ ਸ਼ੀਸ਼ਾ ਦਿਖਾਇਆ ਨਾ, ਤੇ ਮੇਨ ਗੱਲ ਇਹੀ ਹੈ ਕਿ ਲੋਕ ਇਸ ਨੂੰ ਐਕਸੈਪਟ ਕਰਦੇ ਨੇ ਜਾਂ ਨਹੀਂ।
ਨਹੀਂ ਪ੍ਰਵਾਨ ਕੀਤਾ।
ਹੋ ਸਕਦਾ ਹੈ ਕਿ ਤੁਹਾਡਾ ਆਲਾ ਦੁਆਲਾ ਜਿਹੜਾ ਹੈ ਉਹ ਇਸ ਨੂੰ ਇਸ ਚੀਜ਼ ਨੂੰ ਐਕਸੈਪਟ ਕਰ ਲਵੇ ਕਿ ਭਾਈ ਸਾਰਾ ਕੁਝ ਸਹੀ ਹੈ, ਪਰ ਜਦੋਂ ਤੁਸੀਂ ਲੋਕਾਂ 'ਚ ਜਾਣਾ ਹੈ ਉਹ ਘੇਰਾ ਤੁਹਾਨੂੰ ਤੋੜਨਾ ਪਵੇਗਾ।
ਹੂੰ
ਹੋ ਸਕਦਾ ਕਿ ਆਲੇ ਦੁਆਲੇ ਵਾਲੇ ਤੁਹਾਨੂੰ ਉਦਾਂ ਹੀ ਨਹੀਂ ਜੀ ਸਾਰਾ ਕੁਝ ਸਹੀ ਹੈ। ਹੁਣ ਇਹ ਗੱਲ ਸਵਾਲ ਤੇ ਜੈਨੂਅਨ ਹੈਗੇ ਨੇ ਕਿ ਵੀਹ ਲੱਖ ਭਰਤੀ ਹੋ ਗਈ, ਮਤਲਬ ਵੀਹ ਲੱਖ ਪੇਪਰਾਂ ਦੇ ਭੰਡਾਰ ਤੁਹਾਡੇ ਕੋਲ ਭਰੇ ਹੋਏ ਹੋਣਗੇ, ਇਹ ਸਾਰਾ ਕੁਝ ਵਾਪਸ ਵੀ ਆ ਗਿਆ।
ਇੰਨੀ ਹਾਂ, ਉਹ ਵੀ ਇੰਨੀ ਜਲਦੀ ਪਿੰਡਾਂ ਤੱਕ ਪਹੁੰਚ ਕਰਨੀ, ਫਿਰ ਭਰਤੀ ਵੀ ਹੋ ਜਾਣਾ, ਸਾਰਾ ਕੁਝ ਹੋ ਜਾਣਾ। ਹਾਂ, ਹੂੰ ਸਵਾਲ ਹੈ।
ਮਤਲਬ ਇਹ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਨੇ। ਬਾਕੀ ਇਹ ਸਾਰੀਆਂ ਗੱਲਾਂ ਹੋ ਜਾਣੀਆਂ ਕਲੀਅਰ, ਕੀ ਪਤਾ ਇਹ ਸੱਚ ਕਹਿੰਦੇ ਹੁਣ ਵੀ ਹੋ ਗਈ ਹੋਵੇ, ਲੋਕਾਂ ਦਾ ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਹੋਵੇ।
ਬਿਲਕੁਲ,
ਬਾਕੀ ਕਿਸੇ ਵੀ ਵੀਡੀਓ ਦੇ ਵਿੱਚ ਥੱਲੇ ਇਸ ਤਰ੍ਹਾਂ ਦਾ ਦੇਖਣ ਨੂੰ ਮਿਲਦਾ ਨਹੀਂ ਹੈਗਾ।
ਨਹੀਂ ਹੈਗਾ, ਬਿਲਕੁਲ।